ਅ, ਨੂਰ ਜਹਾਂ ਦੇ ਕਹਿਣ ਤੇ ਈਸਟ ਇੰਡੀਆ ਕੰਪਨੀ ਦੁਬਾਰਾ ਐਸਟੈਬਲਿਸ਼ ਹੋ ਗਈ। ਈਸਟ ਇੰਡੀਆ ਕੰਪਨੀ ਦੁਬਾਰਾ ਐਸਟੈਬਲਿਸ਼ ਹੋਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਕੀ ਹੋਇਆ? ਸ਼ਾਹਜਹਾਂ ਦਾ ਸ਼ਾਸਨ ਹੋਇਆ। ਸ਼ਾਹਜਹਾਂ ਤੋਂ ਬਾਅਦ ਅਕਬਰ ਔਰੰਗਜ਼ੇਬ ਦਾ ਸ਼ਾਸਨ ਹੁੰਦਾ। ਤਾਂ ਔਰੰਗਜ਼ੇਬ ਅ, ਸਤਾਰਾਂ ਸੌ ਸੱਤ ਦੇ ਵਿੱਚ ਐਕਸਪਾਇਰ ਹੋ ਜਾਂਦਾ। ਤਾਂ ਔਰੰਗਜ਼ੇਬ ਦਾ ਸ਼ਾਸਨ ਤੋਂ ਬਾਅਦ ਜਿਹੜੀ ਈਸਟ ਇੰਡੀਆ ਕੰਪਨੀ ਆ, ਉਹ ਵੈਲ ਐਸਟੈਬਲਿਸ਼ ਹੋ ਜਾਂਦੀ ਹੈ। ਇੰਡੀਆ ਦੇ ਵਿੱਚ ਹਰ ਜਗ੍ਹਾ ਤੇ ਲਗਭਗ ਉਹਨਾਂ ਦਾ ਰਾਜ ਹੁੰਦਾ। ਤਾਂ ਹੁਣ ਫਿਰ ਇਹ ਐਕਟ ਲੈ ਕੇ ਆਉਣ ਦੀ, ਜਿਵੇਂ ਆਪਾਂ ਗੱਲ ਕਰਦੇ ਹਾਂ, ਰੈਗੂਲੇਟਿੰਗ ਐਕਟ ਆ ਗਿਆ, ਹਨਾ, ਰੈਗੂਲੇਟਿੰਗ ਐਕਟ ਸਤਾਰਾਂ ਸੌ ਤਿਹੱਤਰ, ਇਹ ਲਿਆਉਣ ਦੀ ਜ਼ਰੂਰਤ ਕਿਉਂ ਪਈ? ਤਾਂ ਇਹਦੀ ਇਹਦਾ ਜੇ ਬੈਕਗ੍ਰਾਉਂਡ ਦੇਖੀਏ ਤਾਂ ਅ, ਇਹਨਾਂ ਦੀ ਸ਼ੁਰੂਆਤ ਹੁੰਦੀ ਆ the war of the Battle of Buxar, ਹਨਾ, ਐਂਡ ਪਲਾਸੀ। ਜੇ ਆਪਾਂ ਗੱਲ ਕਰੀਏ ਤਾਂ ਸਤਾਰਾਂ ਸੌ ਸਤਵੰਜਾ ਦੇ ਵਿੱਚ ਵਾਰ ਆਫ ਪਲਾਸੀ ਹੋਇਆ। ਹੁਣ ਪਲਾਸੀ ਦੇ ਵਾਰ ਕੀ ਸੀਗਾ? ਪਲਾਸੀ ਦਾ ਯੁੱਧ ਆਪਣੇ ਲਗਭਗ ਸਭ ਨੇ ਪੜ੍ਹਿਆ ਨਾ, ਪਲਾਸੀ ਦਾ ਯੁੱਧ। ਤਾਂ ਹੁਣ ਪਲਾਸੀ ਦਾ ਯੁੱਧ, ਅ, ਇਹਨੂੰ ਜ਼ਿਆਦਾ ਡਿਸਕ੍ਰਿਪਸ਼ਨ 'ਚ ਨਹੀਂ ਦੱਸੂਗਾ ਮੈਂ, ਕਿਉਂਕਿ ਆਪਾਂ ਐਕਟ ਪੜ੍ਹਨੇ ਆਂਗੇ, ਆਪਾਂ ਪੋਲਿਟਿਕਸ ਪੜ੍ਹ ਰਹੇ ਹਾਂ, ਤਾਂ ਇਹਦੇ ਵਿੱਚ ਹਿਸਟਰੀ ਦਾ ਪੋਰਸ਼ਨ ਆਪਾਂ ਅ, ਬੜੀ ਡਿਟੇਲ ਨਾਲ ਪੜਾਂਗੇ ਨਾ। ਤਾਂ ਹੁਣ ਇਹਦੇ ਵਿੱਚ ਆਪਾਂ ਕੋਈ ਜ਼ਿਆਦਾ ਉਹ- ਸਿਰਫ ਓਵਰਵਿਊ ਦੂੰਗਾ ਮੈਂ। ਤਾਂ ਹੁਣ ਅ, ਹੋਇਆ ਕੀ, ਪਲਾਸੀ ਦਾ ਯੁੱਧ ਕਿਉਂ ਹੋਇਆ? ਪਲਾਸੀ ਦਾ ਯੁੱਧ ਸਤਾਰਾਂ ਸੌ ਸਤਵੰਜਾ ਦੇ ਵਿੱਚ ਹੋਇਆ। ਤਾਂ ਕਾਰਨ ਕੀ ਸੀ? ਕਾਰਨ ਇਹ ਸੀਗਾ ਕਿ ਬੰਗਾਲ ਦਾ ਜਿਹੜਾ ਨਵਾਬ ਸੀ, ਹੁਣ ਜਿਹੜੀ ਕੰਪਨੀ ਸੀ ਨਾ, ਕੰਪਨੀ ਦਾ ਜਿਹੜਾ ਸ਼ਾਸਨ ਸੀਗਾ ਉਹ ਬੰਗਾਲ ਦੇ ਵਿੱਚ ਹੀ ਸੀਗਾ। ਤਾਂ ਬੰਗਾਲ ਦਾ ਜਿਹੜਾ ਅ, ਨਵਾਬ ਸੀ ਸਿਰਾਜ ਉਦ ਦੌਲਾ, ਸਿਰਾਜ ਉਦ ਦੌਲਾ ਜਿਹੜਾ ਸੀਗਾ, ਤਾਂ ਉਹਦਾ ਰਾਜ ਸੀਗਾ ਉੱਥੇ। ਤਾਂ ਹੋਇਆ ਇਹ ਕਿ ਉਹਨੇ ਕੀ ਕੀਤਾ, ਲਗਭਗ ਇੱਕ ਸੌ ਅ, ਜਿਹੜੇ ਛਿਆਲੀ ਅ, ਅੰਗਰੇਜ਼ ਸੀਗੇ, ਉਹਨਾਂ ਨੂੰ ਇੱਕ ਛੋਟੀ ਜਿਹੀ ਕੋਠੜੀ ਦੇ ਵਿੱਚ ਬੰਦ ਕਰਤਾ, ਜਿਹਨੂੰ ਆਪਾਂ ਬਲੈਕ ਹੋਲ ਦੀ ਘਟਨਾ ਕਹਿੰਦੇ ਆ। ਤਾਂ ਬਲੈਕ ਹੋਲ ਦੀ ਜਿਹੜੀ ਜਦੋਂ ਘਟਨਾ ਹੋਈ ਤਾਂ ਸਿਰਾਜੁੱਦੌਲਾ ਨੇ ਲਗਭਗ ਕੀ ਹੈਗਾ ਅ, ਇੱਕ ਸੌ ਛਿਆਲੀ ਅ, ਅ, ਜਿਹੜੇ ਬ੍ਰਿਟਿਸ਼ਰਸ ਸੀਗੇ, ਉਹਨਾਂ ਨੂੰ ਕੀ ਕਰਤਾ, ਉਹਨਾਂ ਨੂੰ ਅ, ਇੱਕ ਕੋਠੜੀ ਦੇ ਵਿੱਚ ਬੰਦ ਕਰਤਾ। ਉਹਦੇ ਵਿੱਚੋਂ ਲਗਭਗ ਤੇਈ ਸਰਵਾਈਵ ਕੀਤੇ, ਤੇਈ ਹੀ ਬਚੇ। ਤਾਂ ਜਦੋਂ ਉਹ ਤੇਈ ਬਚੇ ਤਾਂ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਇੱਕ ਹਾਲਵੇਲ ਨਾਂ ਦਾ ਬੰਦਾ ਸੀਗਾ, ਉਹ ਭੱਜਿਆ, ਠੀਕ ਹੈ। ਤਾਂ ਉਹ ਭੱਜ ਕੇ ਅ, ਅ, ਗਿਆ, ਤਾਂ ਉਹਨਾਂ ਉਹਨਾਂ ਦੇ ਕਹਿਣ ਤੇ ਹੈ ਨਾ, ਤਾਂ ਉਹ ਰੋਬਰਟ ਕਲਾਈਵ ਰਾਈ- ਰੋ- ਉਸ ਟਾਈਮ ਜਿਹੜਾ ਗਵਰਨਰ ਸੀਗਾ, ਤਾਂ ਅ, ਰੋਬਰਟ ਕਲਾਈਵ ਕੋਲੇ ਗਿਆ। ਤਾਂ ਰੋਬਰਟ ਕਲਾਈਵ ਨੂੰ ਉਹਨੇ ਅ, ਸਾਰੀ ਸਿਚੁਏਸ਼ਨ ਦੱਸੀ ਵੀ ਅ, ਸਿਰਾਜੁੱਦੌਲਾ ਨੇ ਇਸ ਤਰ੍ਹਾਂ ਕੀਤਾ। ਤਾਂ ਰੋਬਰਟ ਕਲਾਈਵ ਆਪਣੀ ਜਿਹੜੀ ਸੈਨਾ ਲੈ ਕੇ ਅ, ਬੰਗਾਲ ਅ, ਬੰਗਾਲ ਦੇ ਵਿੱਚ ਆਉਂਦਾ। ਤਾਂ ਇੱਥੇ ਕੀ ਕਰਦਾ, ਜਿਹੜਾ ਸਿਰਾਜੁੱਦੌਲਾ ਦਾ ਜਿਹੜਾ ਇੱਕ ਅ, ਸੈਨਾਪਤੀ ਹੁੰਦਾ, ਮੁੱਖ ਸੈਨਾਪਤੀ ਹੁੰਦਾ, ਉਹਦਾ ਨਾਮ ਹੁੰਦਾ ਮੀਰ ਜਾਫਰ। ਤਾਂ ਮੀਰ ਜਾਫਰ ਨੂੰ, ਅਹ, ਜਿਹੜਾ ਉਹਨੂੰ ਆਪਦੇ ਵੱਲ ਕਰ ਲੈਂਦਾ। ਤਾਂ ਜਦੋਂ ਬੈਟਲ ਆਫ ਪਲਾਸੀ ਹੁੰਦਾ, ਪਲਾਸੀ ਦਾ ਯੁੱਧ ਹੁੰਦਾ, ਤਾਂ ਮੀਰ ਜਾਫਰ ਜਿਹੜਾ ਸੀ ਅੰਗਰੇਜ਼ਾਂ ਨਾਲ ਰਲ ਗਿਆ ਸੀਗਾ। ਤਾਂ ਮੀਰ ਜਾਫਰ ਸਿਰਾਜ, ਹਨਾ, ਸਿਰਾਜ ਦੇ ਵਿਰੁੱਧ ਹੋ ਜਾਂਦਾ। ਤਾਂ ਸਿਰਾਜ ਉਦ- ਦੌਲਾ ਦੇ ਵਿਰੁੱਧ ਹੋ ਜਾਂਦਾ ਕੌਣ? ਮੀਰ ਜਾਫਰ, ਠੀਕ ਹੈ। ਤਾਂ ਮੀਰ ਜਾਫਰ ਜਿਹੜਾ ਇਸ ਆਪਦੇ ਰਾਜੇ ਦੇ ਹੀ ਵਿਰੁੱਧ ਹੋ ਜਾਂਦਾ। ਤਾਂ ਇਸੇ ਕਰਕੇ ਕੀ ਹੋ ਜਾਂਦਾ ਕਿ ਇਹ ਜਿਹੜਾ ਯੁੱਧ ਜਿਹੜਾ ਸੀਗਾ ਉਹ ਹਾਰ ਜਾਂਦੇ ਆ, ਠੀਕ ਹੈ। ਸਤਵੰਜਾ ਦੇ ਵਿੱਚ ਇਹ ਯੁੱਧ ਹਾਰ ਗਿਆ। ਤਾਂ ਫਿਰ ਕੀ ਹੋਇਆ? ਬਕਸਰ ਦਾ ਯੁੱਧ ਹੋਇਆ, ਬਕਸਰ, ਬੈਟਲ ਆਫ ਬਕਸਰ। ਬਕਸਰ ਦਾ ਯੁੱਧ ਹੁੰਦਾ ਅਹ, ਸੋਲਾਂ ਸੌ ਚੌਂਹਠ ਦੇ ਵਿੱਚ, ਠੀਕ ਹੈ। ਤਾਂ ਸੋਲਾਂ ਸੌ ਚੌਂਹਠ ਦੇ ਵਿੱਚ ਬਕਸਰ ਦਾ ਯੁੱਧ ਹੁੰਦਾ। ਤਾਂ ਅ, ਹੁਣ ਹੋਇਆ ਕੀ ਕਿ ਸਤਵੰਜਾ ਤੋਂ ਬਾਅਦ ਨਾ ਅ, ਸੋਲਾਂ ਸੌ ਸੱਠ ਦੇ ਵਿੱਚ, ਸਤਾਰਾਂ ਸੌ ਸੱਠ ਦੇ ਵਿੱਚ ਜਿਹੜਾ ਸੀਗਾ ਅ, ਰੋਬਰਟ ਕਲਾਈਵ ਉਹ ਇੰਗਲੈਂਡ ਚਲ ਜਾਂਦਾ, ਛੁੱਟੀਆਂ ਕੱਟਣ ਦੇ ਲਈ ਇੰਗਲੈਂਡ ਚਲ ਜਾਂਦਾ। ਤਾਂ ਇਸ ਟਾਈਮ ਕੱਲੀ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦਾ ਕੋਈ ਗਵਰਨਰ ਨਹੀਂ ਹੁੰਦਾ ਇਸ ਟਾਈਮ ਕੋਈ, ਹਨਾ। ਤਾਂ ਇਸ ਟਾਈਮ ਕੀ ਹੁੰਦਾ ਕਿ ਅ, ਜਿਹੜਾ ਅ, ਮੀਰ, ਹੁਣ ਜਿਹੜਾ ਦੇਖੋ ਇੱਥੇ ਮੀਰ ਜਾਫਰ ਸੀ ਨਾ, ਮੀਰ ਜਾਫਰ ਨੇ ਲਾਲਚ ਦੇ ਵਿੱਚ ਆ ਕੇ।
ਹਨਾ, ਮੀਰ ਜਾਫਰ ਨੇ ਅ, ਲਾਲਚ ਦੇ ਵਿੱਚ ਆ ਕੇ ਸਿਰਾਜੁੱਦੌਲੇ ਨੂੰ ਮਰਵਾਤਾ ਸੀਗਾ, ਤਾਂ ਸਿਰਾਜੁੱਦੌਲਾ ਮਰ ਗਿਆ ਸੀਗਾ, ਤਾਂ ਮੀਰ ਜਾਫਰ ਇੱਥੋਂ ਦਾ ਰਾਜਾ ਬਣ ਗਿਆ ਸੀਗਾ। ਤਾਂ ਰਾਜਾ ਜਦੋਂ ਮੀਰ ਜਾਫਰ ਬਣਿਆ, ਤਾਂ ਹੁਣ ਅੰਗਰੇਜ਼ਾਂ ਨੂੰ ਐਵੇਂ ਸੀ ਵੀ ਜਿਵੇਂ ਅਸੀਂ ਕਵਾਂਗੇ ਉਵੇਂ ਹੀ ਮੀਰ ਜਾਫਰ ਨੂੰ ਕਰਨਾ ਪਊਗਾ, ਤਾਂ ਉਹ ਇੱਕ ਕਠਪੁਤਲੀ ਤਰ੍ਹਾਂ ਯੂਜ਼ ਕਰਦੇ ਸੀ। ਤਾਂ ਮੀਰ ਜਾਫਰ ਨੇ ਕੁਝ ਟਾਈਮ ਤੱਕ ਕੰਮ ਕੀਤਾ, ਠੀਕ ਹੈ। ਬਾਅਦ ਵਿੱਚ ਉਹ ਅੰਗਰੇਜ਼ਾਂ ਦਾ ਵਿਰੋਧ ਕਰਨ ਲੱਗ ਗਿਆ, ਠੀਕ ਹੈ। ਤਾਂ ਉਹਨਾਂ ਨੇ ਅ, ਮੀਰ ਜਾਫਰ ਨੇ ਕੀ ਕੀਤਾ, ਇੱਥੇ ਡੱਚ ਈਸਟ ਇੰਡੀਆ ਕੰਪਨੀ ਨੂੰ ਵੀ ਬੁਲਾਇਆ ਵੀ East India Company and Dutch East India Company ਆਪਸ ਵਿੱਚ ਲੜਨਗੀਆਂ ਤਾਂ ਅਸੀਂ ਆਜ਼ਾਦ ਹੋ ਜਾਵਾਂਗੇ। ਤਾਂ ਇਸ ਤਰ੍ਹਾਂ ਵੀ ਕੀਤਾ, ਬਟ ਅੰਗਰੇਜ਼ਾਂ ਨੂੰ ਇਹਨਾਂ ਦੀ ਚਾਲ ਦਾ ਪਤਾ ਲੱਗ ਗਿਆ। ਤਾਂ ਮੀਰ ਜਾਫਰ ਦੀ ਜਗ੍ਹਾ ਫਿਰ ਉਹਨਾਂ ਨੇ ਕੀਤਾ, ਇਹਦੇ ਜਮਾਈ ਸੀ ਜਿਹੜਾ ਦਾ ਇਹਨਾਂ ਦਾ ਜਮਾਈ ਸੀਗਾ ਮੀਰ ਕਾਸਿਮ। ਤਾਂ ਮੀਰ ਕਾਸਿਮ ਨੂੰ ਕੀ ਕੀ ਕੀਤਾ ਗਿਆ? ਮੀਰ ਕਾਸਿਮ ਨੂੰ ਬਣਾਇਆ ਗਿਆ ਰਾਜਾ। ਤਾਂ ਮੀਰ ਕਾਸਿਮ ਨੂੰ ਰਾਜਾ ਬਣਾਇਆ ਗਿਆ, ਬਟ ਕੁਝ ਟਾਈਮ ਬਾਅਦ ਮੀਰ ਕਾਸਿਮ ਵੀ ਇਸ ਤਰ੍ਹਾਂ ਅ, ਅੰਗਰੇਜ਼ਾਂ ਦੇ ਵਿਰੁੱਧ ਕੰਮ ਕਰਨ ਲੱਗਿਆ। ਤਾਂ ਉਹਨਾਂ ਨੇ ਫਿਰ ਮੁੜ ਕੇ ਕੀ ਕੀਤਾ? ਮੀਰ ਜਾਫਰ ਨੂੰ ਹੀ ਰਾਜਾ ਬਣਾਇਆ। ਤਾਂ ਫਿਰ ਕੀ ਆ, ਹੁਣ ਮੀਰ ਕਾਸਿਮ ਨੂੰ ਗੱਦੀ ਤੋਂ ਉਤਾਰਤਾ ਜਦੋਂ, ਤਾਂ ਮੀਰ ਕਾਸਿਮ ਦੇ ਮਨ ਚ ਆਇਆ ਵੀ ਵੀ ਮੈਨੂੰ ਥੋੜੇ ਦਿਨ ਗ- ਗੱਦੀ ਤੇ ਬਿਠਾ ਕੇ, ਮੈਨੂੰ ਥੋੜੇ ਦਿਨ ਰਾ- ਰਾਜਾ ਬਣਾ ਕੇ ਹੁਣ ਮੈਨੂੰ ਉਤਾਰਤਾ। ਤਾਂ ਫਿਰ ਉਹ ਕੀ ਕਰਦਾ? ਅ, ਦਿੱਲੀ ਦੇ ਰਾਜੇ ਕੋਲ ਜਾਂਦਾ। ਦਿੱਲੀ ਦਾ ਰਾਜਾ ਹੁੰਦਾ ਆਲਮ ਸ਼ਾਹ ਸੈਕਿੰਡ, ਠੀਕ ਹੈ। ਫਿਰ ਉਹ ਅ, ਅਵਧ ਦੇ ਨਵਾਬ ਕੋਲੇ ਜਾਂਦਾ, ਠੀਕ ਹੈ। ਤਾਂ ਇਸ ਤਰ੍ਹਾਂ ਕੀ ਤਿੰਨੇ ਰਾਜੇ ਇਕੱਠੇ ਹੋ ਜਾਂਦੇ ਆ, ਅਵਧ ਦਾ ਨਵਾਬ, ਦਿੱਲੀ ਦਾ ਅ, ਰਾਜਾ ਐਂਡ ਜਿਹੜਾ ਸੀਗਾ ਮੀਰ ਕਾਸਿਮ ਇਕੱਠੇ ਹੋ ਜਾਂਦੇ। ਇਹ ਫਿਰ ਅੰਗਰੇਜ਼ਾਂ ਦੇ ਵਿਰੁੱਧ ਲੜਦੇ ਆ। ਨੌਂ ਅ, ਸਤਾਰਾਂ ਸੌ ਚੁਰਾਸੀ ਦੇ ਵਿੱਚ ਦ ਵਾਰ ਆਫ ਬਕਸਰ, ਬਕਸਰ ਦਾ ਯੁੱਧ ਹੁੰਦਾ। ਤਾਂ ਬਕਸਰ ਦੇ ਯੁੱਧ ਦੇ ਵਿਚਾਲੇ ਇਹਨਾਂ ਦਾ ਜਿਹੜਾ ਅੰਗਰੇਜ਼ ਜਿਹੜਾ ਰਾਬਰਟ ਕਲਾਈਵ ਤਾਂ ਹੁੰਦਾ ਨਹੀਂ ਇੱਥੇ, ਤਾਂ ਹੈਕਟਰ ਮੁਨਰੋ ਦੇ ਨਾਲ ਇਹਨਾਂ ਦਾ ਮੁਕਾਬਲਾ ਹੁੰਦਾ। ਤਾਂ ਇਹ ਵੀ ਯੁੱਧ ਜਿਹੜਾ ਹੈਗਾ ਆ, ਇਹ ਹਾਰ ਜਾਂਦੇ ਆ, ਇਹਨਾਂ ਵੱਲ ਹਾਰ ਜਾਂਦਾ, ਇਹ ਯੁੱਧ ਹਾਰਿਆ ਜਾਂਦਾ। ਤਾਂ ਯੁੱਧ ਜਦੋਂ ਹਾਰ ਜਾਂਦੇ ਆ, ਤਾਂ ਫਿਰ ਕੀ ਆ, ਹੁਣ ਹੁਣ ਉਹਨਾਂ ਨੂੰ ਲੱਗਦਾ ਵੀ ਅੰਗਰੇਜ਼ ਅੰਗਰੇਜ਼ ਅਹ, ਜ- ਅੰਗਰੇਜ਼ਾਂ ਨੂੰ ਵੀ ਲੱਗਦਾ ਵੀ ਹੁਣ ਸਾਨੂੰ ਕੀ ਕਰਨਾ ਚਾਹੀਦਾ, ਕੁਝ ਰੂਲ ਐਂਡ ਰੈਗੂਲੇਸ਼ਨਸ ਲੈ ਕੇ ਆਉਣੇ ਚਾਹੀਦੇ। ਇਸ ਲਈ ਕੀ ਲੈਂਦੇ ਆ ਉਹ? ਰੈਗੂਲੇਟਿੰਗ ਐਕਟ ਲੈਂਦੇ ਆ, ਠੀਕ ਹੈ। ਰੈਗੂਲੇਟਿੰਗ ਐਕਟ ਲਿਆਂਦਾ ਗਿਆ ਸੋਲਾਂ ਸੌ ਤਿਹੱਤਰ ਦੇ ਵਿੱਚ, ਜਿਹੜਾ ਪਹਿਲਾ ਰੈਗੂਲੇਟਿੰਗ ਐਕਟ ਆਇਆ, ਤਾਂ ਐਕਟ ਸੋਲਾਂ ਸੌ ਤਿਹੱਤਰ ਲੈ ਲੈ ਕੇ ਆਂਦਾ ਗਿਆ। ਉਹਨਾਂ ਵਿੱਚ ਹੋਇਆ ਕੀ? ਹੁਣ ਹੋਇਆ ਇਹ ਕਿ ਜਿੰਨੀ ਵੀ ਪਾਵਰ ਸੀ ਨਾ, ਸਾਰੀ ਦੀ ਸਾਰੀ ਉਹ ਬੰਗਾਲ ਦਾ ਜਿਹੜਾ ਗਵਰਨਰ ਸੀਗਾ, ਉਹ- ਉਹਦੇ ਕੋਲ ਉਹਨੂੰ ਦਿੱਤੀ ਗਈ। ਪਹਿਲਾਂ ਬੰਗਾਲ ਦਾ ਗਵਰਨਰ ਸੀ, ਹੁਣ ਇਹਨੂੰ ਚੇਂਜ ਕਰਕੇ ਕੀ ਕੀਤਾ ਗਿਆ? ਬੰਗਾਲ ਦੇ ਗਵਰਨਰ ਨੂੰ ਕੀ ਬਣਾਤਾ ਗਿਆ? The Governor of Bengal now will be called as a Governor General of Bengal. Bengal ਦੇ ਗਵਰਨਰ ਨੂੰ ਬੰਗਾਲ ਗਵਰਨਰ ਜਨਰਲ ਕਿਹਾ ਕਿਹਾ ਜਾਊਗਾ। ਹੁਣ ਕੱਲਾ ਗਵਰਨਰ ਤਾਂ ਕੁਝ ਕੰਮ ਨਹੀਂ ਕਰ ਸਕਦਾ, ਇਸੇ ਲਈ ਉਹਦੇ ਨਾਲ ਕਿ ਉਹਦੀ ਹੈਲਪ ਲਈ ਕੀ ਆ, ਚਾਰ ਐਗਜ਼ੀਕਿਊਟਿਵ ਜਿਹੜੇ ਕੀ ਆ, ਉਹਦੀ ਹੈਲਪ ਲਈ ਕੀ ਆ, ਪ੍ਰੋਵਾਈਡ ਕੀਤੇ ਗਏ ਕਿ ਚਾਰ ਉਹਦੇ ਨਾਲ ਕੀ ਆ, ਕਾਉਂਸਿਲਸ, ਚਾਰ ਜਣਾਂ ਦੀ ਕਾਉਂਸਿਲ ਹੋਊਗੀ, ਠੀਕ ਹੈ। ਤਾਂ ਜਿਹੜੇ ਪਹਿਲੇ ਜਿਹੜੇ ਗਵਰਨਰ ਜਨਰਲ ਬਣੇ, ਤੇ ਕੋਈ ਵੀ ਪ੍ਰਸ਼ਨ ਵੀ ਪੁੱਛ ਲਿਆ ਜਾਂਦਾ, ਪਹਿਲੇ ਗਵਰਨਰ ਜਨਰਲ ਆਫ ਬੰਗਾਲ ਕੌਣ ਸੀ? Warren Hastings. Warren Hastings first Governor General of Bengal ਸੀ, ਠੀਕ ਹੈ। ਤਾਂ ਹੁਣ ਹੋਇਆ ਕਿ ਅਹ ਉਸ ਟਾਈਮ ਕੀ ਆ, ਜੇ ਆਪਾਂ ਮੇਨਲੀ ਪ੍ਰੈਜ਼ੀਡੈਂਸੀਆਂ ਦੇਖੀਏ, ਠੀਕ ਹੈ, ਤਾਂ ਮੇਨਲੀ ਜਿਹੜੀਆਂ ਉਸ ਟਾਈਮ ਸੀਗੀਆਂ ਆਪਣੇ ਕੋਲੇ ਮੇਨਲੀ ਤਿੰਨ ਪ੍ਰੈਜ਼ੀਡੈਂਸੀ ਸੀ: ਬੰਗਾਲ ਪ੍ਰੈਜ਼ੀਡੈਂਸੀ, ਕਲਕੱਤਾ ਪ੍ਰੈਜ਼ੀਡੈਂਸੀ ਦੇ ਨਾਲ ਨਾਲ ਜਿਹੜਾ ਦਾ ਮਦਰਾਸ ਪ੍ਰੈਜ਼ੀਡੈਂਸੀ ਤੇ ਬੰਬੇ ਪ੍ਰੈਜ਼ੀਡੈਂਸੀ। ਤਾਂ ਹੁਣ ਇਹ ਪਹਿਲਾਂ ਤਿੰਨੋਂ ਇੰਡੀਪੈਂਡੈਂਟ ਸੀਗੀਆਂ, ਬਟ ਬਾਅਦ ਵਿੱਚ ਕੀ ਕੀਤਾ ਗਿਆ? ਬੰਗਾਲ ਦੇ ਗਵਰਨਰ ਨੂੰ ਹੀ ਕੀ ਆ, ਗਵਰਨਰ ਜਨਰਲ ਬਣਾਤਾ ਗਿਆ। ਤਾਂ ਹੁਣ ਇਹਨਾਂ ਦੀ ਪਾਵਰ ਜ਼ਿਆਦਾ ਜਿਹੜੀ ਸੀ ਉਹ ਖੋਹ ਲਈ ਗਈ। ਤਾਂ ਹੁਣ ਇਹ ਵੀ ਜਿਹੜੇ ਹੈਗੇ ਆ, ਰਿਪੋਰਟ ਕਿਹਨੂੰ ਕਰਨਗੇ? ਬੰਗਾਲ ਦੇ ਗਵਰਨਰ ਨੂੰ। ਬੰਗਾਲ ਦੇ ਗਵਰਨਰ ਨੂੰ ਰਿਪੋਰਟ ਕਰਨਗੇ। ਹੋਰ ਹੋਰ ਇਹਦੇ ਵਿੱਚ ਕੀ ਕੀਤਾ ਗਿਆ? ਪਹਿਲੀ ਵਾਰ ਇਹਦੇ ਵਿੱਚ ਨਵਾਂ ਕਨਸੈਪਟ ਆਇਆ ਕਿ ਜਿਹੜੇ ਇੰਡੀਅਨ ਲੋਕ ਆ, ਉਹਨਾਂ ਦੇ ਲਈ ਵੀ, ਠੀਕ ਹੈ, ਉਹਨਾਂ ਨੂੰ ਨਿਆਂ ਦੇਣ ਲਈ ਵੀ ਕੀ ਆ, ਇੱਕ ਕੋਰਟ ਲਿਆਂਦੀ ਗਈ। ਤਾਂ ਸੁਪਰੀਮ ਕੋਰਟ ਸਤਾਰਾਂ ਸੌ ਚੁਹੱਤਰ ਦੇ ਵਿੱਚ ਪਹਿਲੀ ਵਾਰ ਸੁਪਰੀਮ ਕੋਰਟ ਲਿਆਂਦੀ ਗਈ ਇੰਡੀਆ ਦੇ ਵਿੱਚ, ਠੀਕ ਹੈ। ਤਾਂ ਉਹਦੇ ਨਾਲ ਇੱਕ ਸੀਜੇਆਈ ਹੋਊਗਾ, ਸੀਜੇਆਈ ਮਤਲਬ ਚੀਫ ਜਸਟਿਸ ਆਫ ਇੰਡੀਆ ਹੋਊਗਾ, ਤੇ ਉਹਦੇ ਨਾਲ ਤਿੰਨ ਐਡ ਹੌਕ ਜੱਜਸ ਹੋਣਗੇ, ਤਿੰਨ ਉਹਦੇ ਨਾਲ ਹੈਲਪਰ ਹੋਣਗੇ, ਠੀਕ ਹੈ। ਤਾਂ ਇਸ ਤੋਂ ਇਲਾਵਾ ਪਹਿਲੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਸੀਗੇ, ਉਹ ਸੀ Elijah Impey. Elijah Impey was the first C J I, ਠੀਕ ਹੈ। ਐਂਡ ਕਰਮਚਾਰੀ ਜਿਹੜੇ ਹੈਗੇ ਆ, ਉਹ ਤੋਹਫੇ ਨਹੀਂ ਲੈਣਗੇ। ਉਸ ਟਾਈਮ ਕਿਸੇ ਨਾ ਬਰਾਈਬ ਬਹੁਤ ਹੁੰਦੀ ਸੀ, ਰਿਸ਼ਵਤ ਬਹੁਤ ਦਿੱਤੀ ਜਾਂਦੀ ਸੀਗੀ। ਤਾਂ ਕੀ ਕਨਸੈਪਟ ਲਿਆਂਦਾ ਗਿਆ ਕਿ ਜਿੰਨੇ ਵੀ ਈਸਟ ਇੰਡੀਆ ਕੰਪਨੀ ਦੇ ਕਰਮਚਾਰੀ ਆ, ਉਹ ਕਿਸੇ ਵੀ ਪ੍ਰਕਾਰ ਦੇ ਜਿਹੜੇ ਗਿਫਟਸ ਆ, ਹਨਾ, ਲੋਕਲ ਦੇਸੀ ਰਾਜਾਂ ਤੋਂ, ਤਾਂ ਉਹ ਕਿਸੇ ਵੀ ਪ੍ਰਕਾਰ ਦੀ ਗਿਫਟ ਨਹੀਂ ਲੈਣਗੇ ਇਸ ਤਰ੍ਹਾਂ, ਹਨਾ। ਤਾਂ ਫਿਰ ਇੱਕ ਸਭ ਤੋਂ ਮੇਨ ਜਿਹੜਾ ਕੰਮ ਕੀਤਾ ਗਿਆ ਕਿ ਕੋਰਟ ਆਫ ਡਾਇਰੈਕਟਰ, ਠੀਕ ਹੈ, ਜਿਹਨੂੰ ਆਪਾਂ ਸੀਓਡੀ ਦੇ ਨਾਂ ਨਾਲ ਜਾਣਦੇ ਆ, ਕੋਰਟ ਆਫ ਡਾਇਰੈਕਟਰ ਜਿਹੜਾ ਸੀ, ਇੱਕ ਬਾਡੀ ਜਿਹੜੀ ਐਸਟੈਬਲਿਸ਼ ਕੀਤੀ ਗਈ ਕਿ ਇੱਕ ਆਫੀਸ਼ੀਅਲ ਬਾਡੀ ਸੀ ਜਿਹੜੀ ਕਿ ਇੰਗਲੈਂਡ ਦੇ ਵਿੱਚ ਬੈਠ ਕੇ, ਠੀਕ ਹੈ, ਇੰਗਲੈਂਡ ਦੇ ਵਿੱਚ ਬੈਠ ਕੇ ਇਸ ਕੰਪਨੀ ਨੂੰ ਰੂਲ ਕਰਦੀ ਸੀ, ਠੀਕ ਹੈ। ਤਾਂ ਇਹ ਆਫੀਸ਼ੀਅਲ ਜਿਹੜੇ ਜਿਸ ਤਰ੍ਹਾਂ ਦੇ ਡਾਇਰੈਕਸ਼ਨ ਦਿੰਦੇ ਸੀ, ਤਾਂ ਉਸੇ ਤਰ੍ਹਾਂ ਈਸਟ ਇੰਡੀਆ ਕੰਪਨੀ ਕੀ ਆ, ਡਾਇਰੈਕਸ਼ਨ ਨੂੰ ਮੰਨਦੀ ਸੀ, ਉਸੇ ਤਰ੍ਹਾਂ ਕੰਮ ਕਰਦੀ ਸੀ। ਤਾਂ ਹੁਣ ਇਹਦੇ ਵਿੱਚੋਂ ਕੁਝ ਹੋਇਆ ਕਿ ਕੁਝ ਇਸ ਰੈਗੂਲੇਟਿੰਗ ਐਕਟ ਦੇ ਵਿੱਚ ਕੁਝ ਚੇਂਜਸ ਲਿਆਂਦੇ ਗਏ। ਚੇਂਜਸ ਕਦੋਂ ਲਿਆਂਦੇ? ਜਿਹਨੂੰ ਕੀ ਆ ਅਮੈਂਡਿੰਗ ਐਕਟ ਸਤਾਰਾਂ ਸੌ ਇਕਾਸੀ, ਸਤਾਰਾਂ ਸੌ ਇਕਾਸੀ ਦਾ ਐਕਟ ਲਿਆਂਦਾ ਗਿਆ। ਹੁਣ ਹੋਇਆ ਕਿ ਸੁਪਰੀਮ ਕੋਰਟ ਜੀ, ਠੀਕ ਹੈ, ਸੁਪਰੀਮ ਕੋਰਟ ਨੂੰ ਪਾਵਰ ਜ਼ਿਆਦਾ ਦਿੱਤੀ ਗਈ ਸੀ। ਹੁਣ ਇਹਦੇ ਵਿੱਚ ਕੁਝ ਚੇਂਜਸ ਕੀਤੇ ਗਏ। ਤਾਂ ਹੁਣ ਇਹਨਾਂ ਨੇ ਕੀ ਕਿਹਾ ਗਿਆ ਕਿ ਈਸਟ ਇੰਡੀਆ ਕੰਪਨੀ ਦੇ ਜਿਹੜੇ ਆਫੀਸ਼ੀਅਲ ਮੈਂਬਰ ਆ, ਜਿਵੇਂ ਕੀ ਹੋ ਗਿਆ ਗਵਰਨਰ ਜਨਰਲ, ਉਹਦੇ ਨਾਲ ਜਿਹੜੇ ਚਾਰ ਐਗਜ਼ੀਕਿਊਟਿਵ ਅਫਸਰ ਆ ਤੇ ਕੁਝ ਜਿਹੜੇ ਸਰਵੈਂਟ ਜਿਹੜੇ ਹੈਗੇ ਆ, ਕੁਝ ਕਾਨੂੰਨੀ ਕੰਮ ਕਰਦੇ ਆ ਨਾ, ਮਤਲਬ ਕਿ ਆਪਦੇ ਪ੍ਰਾਈਵੇਟ ਕੰਮ ਨਹੀਂ, ਜਿਵੇਂ ਕੋਈ ਕਾਨੂੰਨੀ ਕੰਮ ਕਰ ਰਿਹਾ, ਤਾਂ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਸੁਪਰੀਮ ਕੋਰਟ ਕੋਈ ਵੀ ਦਖਲਅੰਦਾਜ਼ੀ ਨਹੀਂ ਕਰ ਸਕਦੀ। It means ਕੀ ਆ, Supreme Court is exempted from the revenue and another disputes, ਹੈ ਨਾ। ਤਾਂ ਇਹਨਾਂ ਤੋਂ ਦੂਰ ਰੱਖਿਆ ਗਿਆ, ਠੀਕ ਹੈ। ਕੀ ਕਿਹਾ ਗਿਆ ਕਿ ਰੈਵਨਿਊ ਦੇ ਮਾਮਲਿਆਂ 'ਚ, ਆਮਦਨ ਦੇ ਮਾਮਲਿਆਂ ਦੇ ਵਿੱਚ ਸੁਪਰੀਮ ਕੋਰਟ ਇਹਨਾਂ ਦੇ ਖਿਲਾਫ ਕੋਈ ਵੀ ਐਕਸ਼ਨ ਨਹੀਂ ਲੈ ਸਕਦੀ। ਨਾ ਗਵਰਨਰ ਜਨਰਲ ਤੋਂ ਕੋਈ ਕੁਐਸਚਨ ਪੁੱਛ ਸਕਦੀ, ਕੋਈ ਗਵਰਨਰ ਜਨਰਲ ਕੋਈ ਕੁਛ ਕੰਮ ਕੀਤਾ, ਐਗਜ਼ੀਕਿਊਟਿਵ ਇਹ ਜਾਂ ਕੋਈ ਸਰਵੈਂਟ ਜਿਹੜੇ ਹੈਗੇ ਆ, ਉਹ ਸਰਕਾਰ ਦਾ ਕੰਮ ਕਰ ਰਹੇ ਆ, ਤਾਂ ਉਹਨਾਂ ਦੇ ਖਿਲਾਫ ਵੀ ਜਿਹੜੀ ਸੁਪਰੀਮ ਕੋਰਟ ਕੀ ਆ, ਐਕਸ਼ਨ ਨਹੀਂ ਲੈ ਸਕਦੀ। ਇਸ ਤੋਂ ਇਲਾਵਾ ਹੋਰ ਕੀ ਸੀਗਾ? ਸਭ ਤੋਂ ਇੰਪੋਰਟੈਂਟ ਚੀਜ਼ ਕੀ ਆ ਕਿ ਜਿੰਨੇ ਵੀ ਜਿਹੜੇ ਕੰਮ ਕੀਤੇ ਜਾਣਗੇ ਨਾ, ਕੁਝ ਜਿਹੜੇ ਹਿੰਦੂ ਐਕਟ ਦੇ, ਹਿੰਦੂਆਂ ਦੇ ਜਿਹੜੇ ਮਸਲੇ ਆ, ਉਹ ਹਿੰਦੂ ਹਿੰਦੂ ਲਾਅ ਦੇ ਅਕੋਰਡਿੰਗ ਸੁਲਝਾਏ ਜਾਣਗੇ। ਮੁਸਲਮਾਨਾਂ ਦੇ ਜਿਹੜੇ ਮਸਲੇ ਆ, ਉਹ ਮੁਹੰਮਦਨ ਲਾਅ ਦੇ ਅਕੋਰਡਿੰਗ ਕੀ ਆ, ਉਹਨਾਂ ਨੂੰ ਸੌਲਟ ਆਊਟ ਕੀਤਾ ਜਾਊਗਾ। ਤਾਂ ਇਹਨਾਂ ਇਹ ਦੋ ਐਕਟ ਆਏ। ਫਿਰ ਇਸ ਤੋਂ ਬਾਅਦ ਇੱਕ ਰੈਗੂਲੇਟਿੰਗ ਹੋਰ ਐਕਟ ਆਊਗਾ, ਹਨਾ, ਉਹਦੇ ਬਾਰੇ ਆਪਾਂ ਡਿਸਕਸ ਕਰਾਂਗੇ।